ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਸੀਜ਼ਨ ਹੈ, ਲਗਾਤਾਰ ਜਿਮਨੀ ਚੋਣਾਂ ਸਾਹਮਣੇ ਆ ਰਹੀਆਂ ਨੇ, ਤਾਂ ਇਸ ਸਮੇਂ ਤਰਨ ਤਾਰਨ ਦੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਉਹ ਚਰਚਾ ਵਿੱਚ ਬਣੀਆਂ ਹੋਈਆਂ ਨੇ, ਬਿਆਨ ਹੋ ਰਹੇ ਨੇ, ਪਾਰਟੀਆਂ ਆਪਣੇ ਆਪਣੇ ਪੱਧਰ ਤੇ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ ਤੇ ਇਸ ਵਾਰ ਜਿਹੜੀ ਹੈਗੀ ਵਾਰਸ ਪੰਜਾਬ ਦੇ ਜਥੇਬੰਦੀ ਉਹ ਵੀ ਉੱਥੇ ਜ਼ੋਰ ਅਜ਼ਮਾਇਸ਼ ਕਰ ਰਹੀ ਹੈ, ਕਿਉਂਕਿ ਅੱਗੇ ਤੱਕ ਵੇਖਿਆ ਗਿਆ ਕਿ ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ ਵਿੱਚ ਮੁਕਾਬਲਾ ਜਾਂ ਕੁਝ ਆਜ਼ਾਦ ਹੁੰਦੇ ਸੀ। ਇਸ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਸੋਤਾ ਜੀ ਮੌਜੂਦ ਨੇ। ਸੋਤਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤਰਨ ਤਾਰਨ ਸਿਆਸਤ ਦੀ ਗੱਲ ਕਰੀਏ ਤਾਂ ਇਹ ਜਿਹੜੀ ਪੈੜ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਇਸ ਸਮੇਂ ਮਾਹੌਲ ਪੂਰਾ ਬਣਿਆ ਹੋਇਆ, ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਹਨਾ, ਤੇ ਇਹ ਕਿਤੇ ਨਾ ਕਿਤੇ ਸੀਟ ਜਿਹੜੀ ਹੈਗੀ ਹੈ ਪੰਥਕ ਸੀਟ ਵੀ ਕਹੀ ਜਾਂਦੀ ਹੈਗੀ ਹੈ ਨਾ, ਤੇ ਕਿਵੇਂ ਦਾ ਹੁਣ ਸਿਨੈਰੀਓ ਲੱਗ ਰਿਹਾ?
ਬਹੁਤ ਧੰਨਵਾਦ ਜੀ।
ਵਾਰਸ ਪੰਜਾਬ ਜਥੇਬੰਦੀ ਇਸ ਵਾਰ ਜਿਹੜੀ ਐਂਟਰੀ ਹੋਈ ਆ, ਪੂਰੀ ਟੱਕਰ ਦੀ ਦਿੱਤੀ ਜਾ ਰਹੀ ਉਹਨਾਂ ਵੱਲੋਂ, ਕਿਉਂਕਿ ਮੌਜੂਦਾ ਪਾਰਟੀਆਂ ਤਾਂ ਹੈਗੀ ਨਾ, ਜਿਵੇਂ ਕਾਂਗਰਸ, ਆਮ ਆਦਮੀ ਪਾਰਟੀ ਤੇ ਉਹ ਅਕਾਲੀ ਦਲ ਹੈਗੇ ਹੈਗੇ ਨੇ।
ਬਿਲਕੁਲ ਜਗਤਾਰ, ਜਿਹੜਾ ਹੈਗਾ ਇਸ ਵਕਤ ਜੇਕਰ ਗੱਲ ਕਰੀਏ ਨਾ ਤਰਨ ਤਾਰਨ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਉਸ ਦੀ, ਤਾਂ ਇੱਕ ਤਰ੍ਹਾਂ ਦੇ ਨਾਲ ਦੋ ਹਜ਼ਾਰ ਸਤਾਈ ਦਾ ਸਿਨੈਰੀਓ ਇਸ ਚੋਣ ਨੇ ਤੈਅ ਕਰਨਾ ਹੈ।
ਹੂੰ ਹੂੰ
ਸਿਆਸੀ ਪਾਰਟੀਆਂ ਦੇ ਭਵਿੱਖ ਨੂੰ ਇਸ ਚੋਣ ਨੇ ਲਗਭਗ ਤੈਅ ਕਰਨਾ ਹੈ, ਲਗਭਗ, ਕਿਉਂਕਿ ਇਸ ਵਕਤ ਪੰਜਾਬ ਸਰਕਾਰ ਨੇ ਆਪਣੀ ਪੂਰੀ ਮਸ਼ੀਨਰੀ ਝੋਕੀ ਹੋਈ ਆ, ਪੂਰੀ ਤਾਕਤ ਲਾਈ ਹੋਈ ਆ, ਸਾਰੇ ਪੂਰੇ ਪੰਜਾਬ ਦੇ ਜਿਹੜੇ ਹਲਕਿਆਂ ਤੋਂ ਆਪਦੇ ਉੱਥੇ ਕੇਡਰ ਨੂੰ ਚੋਣ ਪ੍ਰਚਾਰ ਦੇ ਵਿੱਚ ਲਗਾਇਆ ਹੋਇਆ, ਤੇ ਇਸੇ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਪੂਰਾ ਜਿਹੜਾ ਹੈਗਾ ਆਪਣਾ ਜ਼ੋਰ ਇੱਥੇ ਲਗਾਇਆ ਹੋਇਆ।
ਹੂੰ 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 ਹੂੰ
ਔਰ ਨਾਲੋਂ ਨਾਲ ਜੇ ਗੱਲ ਕਰੀਏ ਤਾਂ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਜਿਹੜੇ ਉਹਨਾਂ ਨੇ ਵੀ ਜਿਹੜੀ ਹਮਾਇਤ ਮਨਦੀਪ ਸਿੰਘ ਹੁਣਾਂ ਨੂੰ ਦਿੱਤੀ ਹੋਈ ਹੈ।
ਹੂੰ ਉਹ ਹੂੰ
ਮਨਦੀਪ ਸਿੰਘ ਹੁਣ ਹੁਣੇ ਵੀ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਸਿੱਖ ਜਥੇਬੰਦੀਆਂ ਉਹਨਾਂ ਦੀ ਸਪੋਰਟ ਤੇ ਨੇ, ਤੇ ਉਹਨਾਂ ਦਾ ਪੂਰਾ ਜਿਹੜਾ ਹੈਗਾ ਮਾਹੌਲ ਪੂਰਾ ਬਣਿਆ।
ਹੂੰ ਹੂੰ
ਕਾਂਗਰਸ ਵੀ ਪੂਰੀ ਜ਼ੋਰ ਅਜਮਾਇਸ਼ ਕਰ ਰਹੀ ਆ, ਹਾਲਾਂਕਿ ਕਾਂਗਰਸ ਨੂੰ ਥੋੜਾ ਖਮਿਆਜਾ ਰਾਜੇ ਵੜਿੰਗ ਦੇ ਬਿਆਨਾਂ ਤਾਂ ਭੁਗਤਣਾ ਪੈ ਸਕਦਾ, ਤੇ ਨਾਲ ਬੀਜੇਪੀ ਵੀ ਪੂਰੀ ਥਾਪੀਆਂ ਮਾਰਦੀ ਪਈ ਆ ਵੀ ਭਾਈ ਆ ਗਏ ਅਸੀਂ, ਆ ਗਏ ਅਸੀਂ, ਆ ਗਏ, ਹਨਾ।
ਬਿਨਾਂ ਕਰਕੇ ਪੈਸਾ। ਹਾਂ, ਹੂੰ ਹੂੰ
ਤਾਂ ਪੰਜ ਕੋਣਾ ਜਿਹਾ ਮੁਕਾਬਲਾ ਬਣਿਆ ਪਿਆ।
ਹੂੰ
ਹੁਣ ਪੰਜ ਕੋਣੇ ਮੁਕਾਬਲੇ ਦੇ ਵਿੱਚ ਕਈ ਵਾਰੀ ਐਂ ਹੁੰਦਾ ਜਗਤਾਰ ਵੀ ਜਿਹੜੇ ਦੇ ਜਿੱਤਣ ਦੀ ਆਸ ਨਹੀਂ ਨਾ ਹੁੰਦੀ ਵੀ ਇਹ ਤਾਂ ਜਮਾ ਪੰਜਵੇਂ ਨੰਬਰ ਤੇ ਆਊ, ਤਾਂ ਉਹ ਸੱਚੀ ਪਹਿਲੇ ਤੇ ਰਹਿ ਜਾਂਦਾ, ਪਹਿਲੇ ਤੇ ਨਿਕਲ ਜਾਂਦਾ ਉਹ।
ਹੂੰ ਹੂੰ
ਤਾਂ ਹੁਣ ਪਤਾ ਸਮਝ ਨਹੀਂ ਆਉਂਦੀ ਵੀ ਇਹ ਮਾਹੌਲ ਜਿਹਾ ਕਿਵੇਂ ਬਣਨਾ, ਪਰ ਮਾਹੌਲ ਕਾਫੀ ਕਹਿੰਦੇ ਕੁੰਡੀਆਂ ਦੇ ਸਿੰਗ ਫਸੂ ਫਸ ਗਏ ਨਿੱਤਰੂ ਵੜੇਵੇਂ ਖਾਣੀ, ਤੇ ਉਹ ਉੱਥੇ ਕੁੰਡੀਆਂ ਦੇ ਸਿੰਗ ਹੀ ਫਸੇ।
ਹੂੰ
ਸਾਰੀਆਂ ਪਾਰਟੀਆਂ ਜਿਹੜੀਆਂ ਇਸ ਵਕਤ ਮੇਨ ਚਾਰ ਧਿਰਾਂ, ਸ਼੍ਰੋਮਣੀ ਆਪਣਾ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ ਔਰ ਭਾਈ ਮਨਦੀਪ ਸਿੰਘ, ਇਹਨਾਂ ਦਾ ਪੂਰਾ ਫਸਮਾ ਮੁਕਾਬਲਾ।
ਹੂੰ ਹੂੰ ਕੌਣ? ਹੂੰ ਹੂੰ
ਕਦੀ ਦਸ ਪਰਸੈਂਟ ਉਹ ਅਪ ਚੱਲ ਜਾਂਦਾ ਹੈ, ਕਦੀ ਉਹ ਚੱਲ ਜਾਂਦਾ। ਮੰਨ ਲਓ ਜੋ ਸਵੇਰ ਨੂੰ ਅਕਾਲੀ ਦਲ ਅਪ ਆਇਆ ਤਾਂ ਸ਼ਾਮ ਤੱਕ
ਹੂੰ
ਭਾਈ ਮਨਦੀਪ ਸਿੰਘ ਹੁਣਾਂ ਨੇ ਉੱਥੇ ਅਪ ਹੋ ਜਾਣਾ।
ਹੂੰ
ਜੇ ਸਵੇਰੇ ਭਾਈ ਮਨਦੀਪ ਸਿੰਘ ਹੁਣੀ ਆਪਣੇ ਤਾਂ ਅਗਲੇ ਦਿਨ ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਅਪ ਹੁੰਦੀ ਨਜ਼ਰ ਆਉਂਦੀ ਹੈ।
ਹੂੰ
ਫਿਰ ਕਾਂਗਰਸ ਵੀ ਥੋੜੀ, ਚਲੋ ਕਾਂਗਰਸ ਨੂੰ ਬੇਸ਼ੱਕ ਬਿਆਨਾਂ ਦਾ ਥੋੜਾ ਖਮਿਆਜਾ ਭੁਗਤਣਾ ਪੈਂਦਾ, ਪਰ ਉੱਥੋਂ ਦੀ ਜਿਹੜੀ ਸਥਿਤੀ ਹੈ ਨਾ ਉਹ ਜਗਤਾਰ ਹਲੇ ਜਾ ਕੇ ਜਦੋਂ ਪੋਲ ਹੋਣੀ ਹੈ ਉਹਦੇ ਕੋਈ ਥੋੜਾ ਬਹੁਤਾ ਪਤਾ ਲੱਗੂਗਾ, ਪਰ ਫਿਲਹਾਲ ਸਾਰਿਆਂ ਨੂੰ ਹੀ ਲੋਕ ਜਿਹੜੇ ਹੈ ਮੁੰਡੇ ਦੇ ਹੀ ਤੁਰੇ ਆਉਂਦੇ ਆ ਵੀ ਹਾਂ ਭਾਈ ਤੂੰ ਵੀ ਜਿੱਤ ਗਿਆ, ਤੂੰ ਵੀ ਜਿੱਤ ਗਿਆ, ਵੋਟ ਤੈਨੂੰ ਹੀ ਹੈ।
ਹੂੰ ਨਹੀਂ, ਹੁਣ ਆਪਾਂ ਜਿਵੇਂ ਅੱਜ ਮੈਂ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸੁਣ ਰਿਹਾ ਸੀ, ਉਹ ਮੰਨਦੇ ਆ ਕਿ ਸਾਡਾ ਸਤਾਈ ਦੇ ਲਈ ਇਹ ਸੈਮੀਫਾਈਨਲ ਹੈ, ਹਨਾ?
ਹੂੰ ਬਿਲਕੁਲ,
ਪਰ ਆਪਾਂ ਪਿਛਲੀਆਂ ਵੀ ਜਿਮਨੀਆਂ ਵੀ ਜਿਮਨੀ ਚੋਣਾਂ ਵੇਖੀਏ, ਅਕਸਰ ਹੀ ਕਿਹਾ ਜਾਂਦਾ ਕਿ ਸੈਮੀਫਾਈਨਲ ਨੇ, ਸੈਮੀਫਾਈਨਲ।
ਹਾਂ,
ਕਈ ਲੋਕ ਕਹਿ ਵੀ ਦਿੰਦੇ ਨੇ, ਕਮੈਂਟ ਵੀ ਕਰ ਦਿੰਦੇ ਨੇ ਕਿ ਇਹ ਸੈਮੀਫਾਈਨਲ ਤੁਸੀਂ ਮੰਨਦੇ ਆ ਵੀ ਪੱਤਰਕਾਰ ਮੋਰ ਦੂਜੇ ਪਾਸੇ ਹੋ ਜਾਂਦੇ ਨੇ।
ਹੂੰ ਹੂੰ ਹਾਂ,
ਕੀ ਵਾਕਈ ਸਤਾਈ ਦਾ ਜਿਮਨੀ ਚੋਣ ਹੋਊਗਾ ਤੇ ਜਾਂ ਕੀ ਸਿਨੈਰੀਓ ਰਹੂਗਾ ਵੀ ਇਹ ਇਹ ਹਾਂ
ਨਹੀਂ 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 ਜਗਤਾਰ, ਇੱਕ ਚੀਜ਼ ਮੈਂ ਤੁਹਾਨੂੰ ਗੱਲ ਦੱਸਦਾ, ਸੈਮੀਫਾਈਨਲ ਦਾ ਆਪਾਂ ਇਹਨੂੰ ਨਹੀਂ ਮੰਨ ਸਕਦੇ।
ਹੂੰ ਹੂੰ
ਉਹਦਾ ਕਾਰਨ ਹੈ ਯਾਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ।
ਹੂੰ ਹੂੰ
ਕਾਂਗਰਸ ਦੀ ਸਰਕਾਰ ਦੇ ਦੌਰਾਨ ਕਿੰਨੀਆਂ ਜਿਮਨੀ ਚੋਣਾਂ ਹੋਈਆਂ ਤੇ ਕਿੰਨੀਆਂ ਉਹਨਾਂ ਨੇ ਜਿੱਤੀਆਂ?
ਹੂੰ
ਸਾਰੀਆਂ ਜਿੱਤੀਆਂ ਨਾ ਲਗਭਗ।
ਜਿੱਤ ਗਿਆ, ਹਾਂ, ਇਹੀ ਇਹਨੇ ਸਰਕਾਰ ਚ ਹੋ ਹੂੰ
ਤੇ ਆਮ ਆਦਮੀ ਪਾਰਟੀ ਨੇ ਕੀ ਜਿੱਤਿਆ ਉਦੋਂ? ਇਹ ਤਾਂ ਫਰੀਦਕੋਟ ਦੇ ਵਿੱਚ ਐਮਸੀ ਚੋਣਾਂ ਦੇ ਇੱਕ ਐਮਸੀ ਜਿਤਾ ਸਕੇ ਸੀ,
ਹੂੰ
ਠੀਕ ਹੈ। ਤੇ ਬਾਅਦ ਚ ਦੋ ਹਜ਼ਾਰ ਬਾਈ ਚ ਕੀ ਹੋਇਆ? ਮੈਂ ਇਹ ਗੱਲ ਪਹਿਲਾਂ ਕੀਤੀ ਹੈ ਵੀ ਜਿਹੜਾ ਬੰਦਾ ਤੁਹਾਨੂੰ ਲੱਗਦਾ ਨਾ ਵੀ ਮੰਨ ਲਓ ਇਹ ਤਾਂ ਪੰਜਵੇਂ ਨੰਬਰ ਤੇ ਵੀ ਨਹੀਂ ਆਉਂਦਾ, ਤੇ ਉਹ ਪਹਿਲੇ ਤੇ ਆ ਜਾਂਦਾ।
ਹਾਂ ਹਾਂ, ਜਿਵੇਂ ਜਿਵੇਂ ਆਪਣੀ ਗੱਲ ਕਰੀਏ ਐਮਪੀ ਇਲੈਕਸ਼ਨ ਵੇਲੇ ਸਰਬਜੀਤ ਸਿੰਘ ਨਾਲ ਹੋਇਆ, ਸਰਬਜੀਤ ਖਾਲਸਾ ਜੀ ਇੱਕਦਮ ਹੀ ਕਿਤੇ ਆਮ ਆਦਮੀ ਪਾਰਟੀ ਦੀ ਹਵਾ ਸੀ ਤੇ ਮੋਰ ਇੱਕਦਮ ਹੀ ਬਦਲ ਗਈ।
ਹਾਂ ਹਾਂ, ਸਾਰੇ ਹਾਂ ਇੱਕਦਮ ਹੀ ਅਪ ਹੋ ਗਏ, ਇੱਕਦਮ ਬਦਲ ਗਈ। ਕਿਤੇ ਤਾਂ ਕਹਿੰਦੇ ਸੀਗੇ ਵੀ ਭਾਈ ਬਸ ਕਰਮਜੀਤ ਅਨਮੋਲ ਆ ਗਿਆ ਜੀ, ਕਰਮਜੀਤ ਅਨਮੋਲ ਆ ਗਿਆ।
ਹਾਂ
ਤੋ ਜਦੋਂ ਉਹਨਾਂ ਭਾਈ ਸਰਬਜੀਤ ਸਿੰਘ ਹੋਣਾ ਦਾ ਕਾਫਲਾ ਨਿਕਲਿਆ ਤੇ ਉਸ ਤੋਂ ਬਾਅਦ ਬਸ ਉਹ ਛਾ ਗਏ।
ਹਾਂ
ਤੋ ਹਲੇ ਕਾਫੀ ਕੁਝ ਬਦਲਣਾ ਹੈ, ਲੋਕ ਵੀ ਆਪਦੇ ਪੱਤੇ ਨਾ ਨੱਪੀ ਬੈਠੇ ਆ, ਪਰ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਲੋਕਾਂ ਦੇ ਮਨਾਂ 'ਚ ਰੋਸ ਜ਼ਰੂਰ ਹੈ, ਕਿਉਂਕਿ ਦੇਖੋ ਸਰਕਾਰ ਨੇ ਜਗਤਾਰ ਉਸ ਸਮੇਂ ਵਾਅਦੇ ਕਰ ਲਏ ਬਾਹਲੇ, ਔਰ ਕਰ ਵੀ ਅਜਿਹੇ ਲਏ ਵੀ ਜਿਹੜੇ ਲਗਭਗ ਨਾ ਪੂਰੇ ਹੋਣ ਵਾਲੇ ਸੀ, ਤੇ ਫਿਰ ਉਹਨਾਂ ਚੋਂ ਕੋਈ ਬਹੁਤਿਆਂ ਤੇ ਅਸੀਂ ਖਰੇ ਨਹੀਂ ਉਤਰ ਸਕੇ।
ਹੂੰ ਹੂੰ ਹਾਂ, ਰੋਸ ਤਾਂ ਉਹੀ ਨਾ ਮੈਂ ਗੱਲ ਕਰਨਾ। ਹੂੰ ਹੂੰ ਹੂੰ
ਖਰੇ ਨਾ ਉਤਰਨਾ, ਲੋਕ ਪੰਜਾਬ ਦੇ ਆ, ਉਹ ਕਹਿੰਦੇ ਵੀ ਸਾਡੇ ਨਾਲ ਕੋਈ ਦਗਾ ਕਰ ਗਿਆ ਨਾ, ਬਿਨਾਂ ਦੱਸੇ ਦਗਾ ਕਰ ਗਿਆ, ਤਾਂ ਉਹਨੂੰ ਅਸੀਂ ਮਾਫ ਕਰ ਦਿੰਦੇ ਆ।
ਹੁਣ ਹੂੰ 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 ਦੱਸ ਹਾਂ
ਉਹ ਯਾਰ ਜਿਹੜਾ ਬੰਦਾ ਦੱਸ ਕੇ ਕਰਦਾ ਨਾ, ਉਹਨੂੰ ਤਾਂ ਬਖਸ਼ਦਾ ਹੀ ਨਹੀਂ। ਇਹ ਉਹਨਾਂ ਨੇ ਕੈਪਟਨ ਨੂੰ ਬਖਸ਼ਿਆ?
ਹਾਂ, ਨਹੀਂ ਬਖਸ਼ੀ।
ਕੈਪਟਨ ਨੇ ਸਹੁੰ ਖਾਧੀ ਕਿ ਮੈਂ ਜੀ ਸਹੁੰ ਖਾਨਾ ਵੀ ਮੈਂ ਨਸ਼ੇ ਦਾ ਚਾਰ ਹਫ਼ਤਿਆਂ 'ਚ ਲੱਕ ਤੋੜ ਦੂੰਗਾ, ਚਾਹੇ ਉਹਨੇ ਘੁਮਾ ਕੇ ਗੱਲ ਕੀਤੀ, ਪਰ ਲੋਕਾਂ ਨੇ ਕਿਹਾ ਵੀ ਇਹ ਕਰ ਦੂਗਾ ਯਾਰ, ਲੋਕ ਉਹਦੇ ਮਗਰ ਲੱਗੇ, ਉਹਨੂੰ ਵੋਟਾਂ ਪਾਈਆਂ, ਜਿਤਾਤਾ।
ਹਾਂ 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 ਕਰ
ਪਰ ਬਈ ਉਹ ਸਾਢੇ ਕੁ ਚਾਰ ਸਾਲਾਂ ਬਾਅਦ ਲਾ ਕੇ ਪਾਸੇ ਮਾਰਿਆ।
ਹੂੰ
ਅੱਜ ਕਿੱਥੇ ਹੈ ਕੈਪਟਨ? ਇਹਨਾਂ ਨੇ ਕੀ ਕਿਹਾ ਸੀ? ਚੌਵੀ ਘੰਟਿਆਂ 'ਚ ਅਸੀਂ ਇਨਸਾਫ ਦਿੰਨੇ ਆ।
ਹੂੰ
ਚੌਵੀ ਘੰਟਿਆਂ 'ਚ ਇਨਸਾਫ ਦੇਣ ਦੀਆਂ ਗੱਲਾਂ ਤੇ ਮੈਨੂੰ ਲੱਗਦਾ ਵੀ ਚੌਵੀ ਮਹੀਨੇ ਵੀ ਲੰਘ, ਅੜਤਾਲੀ ਮਹੀਨੇ ਵੀ ਲੰਘ, ਭਾਈ ਕਿਤੇ ਕੁਝ ਵੀ ਨਹੀਂ ਹਲੇ ਤੱਕ। ਯਾਰ ਬਹਿਬਲ ਕਲਾਂ ਦਾ ਉਹ ਉਹ ਨਹੀਂ ਕੀਤਾ ਇਹਨਾਂ ਨੇ, ਚਲਾਨ ਨਹੀਂ ਪੇਸ਼ ਹੋਇਆ ਹਲੇ ਤੱਕ।
ਚਲਾ
ਬਹਿਬਲ ਕਲਾਂ ਗੋਲੀकांड ਦਾ ਧਰਨਾ ਚੁਕਵਾਤਾ, ਜਿੱਦੇ ਧਰਨਾ ਚੁਕਵਾਇਆ ਉਹਦੇ ਮੰਤਰੀ ਕਹਿ ਕੇ ਗਏ ਨਾ within week, within week ਤੋਂ ਹਫਤਾ ਪਤਾ ਨਹੀਂ ਕਿਤੇ ਐਡਾ ਲੰਬਾ ਹਫਤਾ ਕਿਹੜਾ ਹੁੰਦਾ ਸਰਕਾਰ ਜੀ ਦੱਸ ਦਿਓ, ਜਿਹੜਾ ਹਫਤਾ ਹਾਲੇ ਤੱਕ।
ਹੂੰ ਹੂੰ within week ਉਹ ਵੀਕ ਆਇਆ ਨਹੀਂ ਹਜੇ ਤੱਕ। ਸਰਕਾਰ ਵੇਖ ਵੇਖ ਇਹ ਗੱਲ ਹਾਸੇ 'ਚ ਆ ਜਾਂਦੀ ਆ ਵੀ ਇਹ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਆ ਹਨਾ, ਉਦੋਂ ਤੋਂ ਹੀ ਲੈ ਕੇ ਕੁਛ ਨਾ ਕੁਛ ਵੱਖਰਾ ਹੀ ਹੁੰਦਾ ਰਿਹਾ ਹਨਾ, ਸਰਕਾਰ ਆਈ ਤੇ ਤਾਂ ਵੱਖਰਾ ਕੁਛ ਹੁੰਦਾ ਰਿਹਾ।
ਹੂੰ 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 ਬਿਲਕੁਲ ਨਹੀਂ, ਤੇ ਉਹੀ ਤਾਂ ਬਦਲਾਅ ਹੈ, ਆਹੀ ਤਾਂ ਬਦਲਾਅ ਹੈ ਨਾ।
ਹਾਂ ਹਾਂ
ਉਹ ਕਹਿੰਦੇ ਵੀ ਭਾਈ ਸਾਡਾ ਹਫਤਾ ਹੀ ਬੜਾ ਲੰਬਾ ਹੋ ਗਿਆ, ਹਲੇ ਤੱਕ ਉਹਨਾਂ ਨੇ ਪੇਸ਼ ਹੀ ਨਹੀਂ ਕੀਤਾ।
ਹੂੰ ਇਹ ਸਾਰੇ ਜਾਣੀ ਕਿ ਪੰਥਕ ਮੁੱਦੇ ਕਿਤੇ ਨਾ ਕਿਤੇ ਅਸਰ ਪਾਉਣਗੇ ਇਹ ਚੀਜ਼ ਤੇ।
ਦੇਖੋ ਜੀ, ਪੰਥਕ ਮੁੱਦਿਆਂ ਨੇ ਹਮੇਸ਼ਾ ਇਹ ਮੁੱਦੇ ਆ ਜਿਹੜੇ, ਇਹ ਮੁੱਦੇ ਨਹੀਂ ਰਹਿ ਕੇ ਇਹ ਲੋਕਾਂ ਦੀ ਆਵਾਜ਼ ਬਣ ਜਾਂਦੇ ਆ। ਲੋਕ ਇਸ ਚੀਜ਼ ਤੇ ਸੋਚਦੇ ਆ।
ਹੂੰ
ਪੰਜਾਬ ਦੇ ਵਿੱਚ ਵੱਧ ਵੋਟ ਸਿੱਖ ਵੋਟ ਹੈ, ਠੀਕ ਹੈ, ਤੇ ਜੇ ਸਿੱਖ ਵੋਟ ਇੱਕ ਪਾਸੇ ਭੁਗਤਦੀ ਆ ਤਾਂ ਸਾਰੇ ਸਿਨੈਰੀਓ ਬਦਲਦੇ ਆ।
ਹੂੰ
ਪਰ ਤਰਾਸਦੀ ਆ ਸਾਡੀ ਕੌਮ ਦੀ ਕਿ ਅਸੀਂ ਵੰਡੇ ਪਏ ਆ।
ਇੱਕ ਇਹਦੀ ਗੱਲ ਕਰੀਏ, ਜਿਵੇਂ ਕਿ ਹੁਣ ਸਿੱਧੇ ਤੌਰ ਤੇ ਤਾਂ ਲੋਕ ਆਪਾਂ ਅਕਸਰ ਹੀ ਗੱਲਬਾਤ ਹੁੰਦੀ ਆ, ਉਹ ਵਾਲਾ ਕਹਿੰਦਾ ਸਰਕਾਰ ਦਾ ਸਰਕਾਰ ਜਿੱਤੂਗੀ ਜੀ ਹਨਾ, ਉਹ ਪਿਛਲੇ ਜਦੋਂ ਵੇਖੀਏ।
ਹਾਂ, ਕਿਉਂਕਿ ਸਰਕਾਰ ਮਸ਼ੀਨਰੀ ਬਹੁਤ ਲਾ ਦਿੰਦੀ ਆ ਉਹਦੀ।
ਹਾਂ, ਤੇ ਜੇਕਰ ਇਹਦੇ ਵਿੱਚ ਪਲਟਦਾ ਕੁਛ, ਮੰਨ ਲਓ ਅਕਾਲੀ ਦਲ ਅੱਗੇ ਆਉਂਦਾ ਹੈ ਜਾਂ ਵਾਰਸ ਪੰਜਾਬ ਦਾ ਆਗੂ ਅੱਗੇ ਜਿੱਤਦਾ, ਤਾਂ ਫਿਰ ਸਤਾਈ ਦੇ ਵਿੱਚ ਸਰਕਾਰ ਨਤੀਜੇ ਭੁਗਤਣ ਨੂੰ ਫਿਰ ਤਿਆਰ ਰਵੇ।
ਅਕਾਲੀ ਦਲ ਦਾ, ਹਾਂ ਜਗਤਾਰ ਮੈਂ ਤੇਰੀ ਗੱਲ ਕੱਟਦਾ, ਬਿਲਕੁਲ ਜੀ। ਸਰਕਾਰ ਸਰਕਾਰ ਦੇਖੋ ਨਤੀਜੇ ਦਾ ਭੁਗਤਣੇ ਹੀ ਪੈਂਦੇ ਆ।
ਹਾਂ
ਜੇ ਤੁਸੀਂ ਲੋਕਾਂ ਨਾਲ ਕੀਤੇ ਵਾਅਦੇ। ਅੱਛਾ ਜੀ ਗੱਲ ਸੁਣੋ, ਸਰਕਾਰ ਨੇ ਪੰਜਾਬ ਦੀਆਂ ਔਰਤਾਂ ਨੂੰ ਇਹ ਕਿਹਾ ਸੀਗਾ ਉਸ ਸਮੇਂ ਆਮ ਆਦਮੀ ਪਾਰਟੀ ਨੇ ਕਿ ਹਜ਼ਾਰ ਰੁਪਇਆ ਸਾਡੀ ਸਰਕਾਰ ਬਣਦੇ ਨਾਲ ਸਰ ਹਜ਼ਾਰ ਰੁਪਇਆ ਮਹੀਨੇ ਦਾ ਤੁਹਾਡੇ ਖਾਤਿਆਂ 'ਚ ਆਉਣ ਲੱਗ ਜੂਗਾ।
ਹਾਂ
ਭਾਈ ਚਾਰ ਸਾਲ ਹੋ ਗਏ ਕਿਸੇ ਦੇ ਖਾਤੇ 'ਚ ਨਹੀਂ ਆਇਆ।
ਨਹੀਂ, ਅੱਜ ਤਾਂ ਮੁੱਖ
ਹੁਣ ਤੁਸੀਂ ਕਹਿੰਦੇ ਅਸੀਂ ਦੋ ਹਜ਼ਾਰ ਛੱਬੀ ਦੇ ਬਜਟ 'ਚ ਲਿਆਵਾਂਗੇ।
ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਦਾ ਵੀ ਇੱਕ ਮੈਂ ਬਿਆਨ ਪੜ੍ਹਿਆ ਕਿਸੇ ਚੈਨਲ ਦੇ ਉੱਪਰ, ਉਹਦੀ ਕੋਈ ਨਹੀਂ ਭੈਣੋ ਘਬਰਾਓ ਨਾ, ਮੈਂ ਯਾਦ ਕਰਾਉਣੀ ਹੁੰਨੀ ਆ, ਤੁਹਾਡੇ ਹਜ਼ਾਰ ਹਜ਼ਾਰ ਰੁਪਏ ਦੇਣੇ ਆ।
ਨਹੀਂ ਫਿਰ ਦੇਣੇ ਆ ਦੇਣੇ।
ਹਾਂ
ਉਹ ਇੱਕ ਨਾ ਉਹ ਜੱਗੇ ਮੈਂ ਗੱਲ ਸੁਣਾਉਣਾ ਯਾਰ, ਤੈਨੂੰ ਕੀ ਗੱਲ ਸੁਣਾਵਾਂ ਮੈਂ। ਕਹਿੰਦੇ ਨਾ ਵੀ ਉਹ ਕਿਸੇ ਜਵਾਕ ਕਹਿੰਦਾ ਵੀ ਪਾਪਾ ਦੇਸੀ ਘਿਓ ਚਾਹੀਦਾ, ਕਹਿੰਦਾ ਪੁੱਤ ਲਿਆਉਣੇ ਆ, ਲਿਆ ਕੇ ਤੇ ਟੰਗਤਾ।
ਹੂੰ ਹੂੰ
ਕਹਿੰਦਾ ਵੀ ਕਿ ਮੁੱਕਣਾ ਨਹੀਂ ਚਾਹੀਦਾ, ਬਸ ਦੇਖ ਲਿਆ ਕਰੋ ਵੀ ਦੇਸੀ ਘਿਓ ਪਿਆ।
ਹੂੰ ਹਾਂ ਦੇਣੇ ਆ।
ਉਸ ਹਿਸਾਬ ਨਾਲ ਇਹਨਾਂ ਦਾ ਕੰਮ ਹੈ ਵੀ ਭਾਈ ਦੇਣੇ ਆ ਦੇਣੇ ਆ, ਉਹ ਭਲਿਓ ਮਾਨਸੋ ਦੇਣੇ ਦੇਣੇ ਸ਼ੁਰੂ ਕਰੋ।
ਹਾਂ ਚਲ ਚਲ
ਪਰ ਸਰਕਾਰ ਜਗਤਾਰ ਉਹ ਦੇਣੇ ਸੌਖੇ ਨਹੀਂ ਹੈ, ਦੇਣੇ ਸੌਖੇ ਨਹੀਂ ਹੈ।
ਹਾਂ ਬਿਲਕੁਲ।
ਲੱਖਾਂ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਦੇ ਸਿਰ ਹੈ।
ਹੂੰ
ਸਾਰੀਆਂ ਪ੍ਰਾਪਰਟੀਆਂ ਵੇਚਣ ਨੂੰ ਤੁਸੀਂ ਸਰਕਾਰੀ ਉਹ ਤਿਆਰ ਹੋਏ ਬੈਠੇ ਹੋ ਜਾਂ ਗਹਿਣੇ ਕਰਨ ਨੂੰ ਤਿਆਰ ਹੋਏ ਬੈਠੇ ਹੋ, ਤੇ ਪੈਸੇ ਦਿਓਗੇ ਕਿੱਥੋਂ ਲੋਕ ਉਹਨਾਂ ਲੇਡੀਜ਼ ਨੂੰ ਜਿਹੜਾ ਹਜ਼ਾਰ ਹਜ਼ਾਰ ਦੇਣਾ ਕਿੱਥੋਂ ਦਿਓਗੇ?
ਹੂੰ ਬਹੁਤ ਦੇਖੀ।
ਔਰ ਦੂਜੀ ਗੱਲ ਹੋਰ, ਇੱਕ ਆਮ ਆਦਮੀ ਪਾਰਟੀ ਦੀਆਂ ਬੀਬੀਆਂ ਜਾਂ ਹੁਣ ਆਪਣੇ ਥੱਲੇ ਕਮੈਂਟ ਵੀ ਕਰਨਗੇ ਲੋਕ, ਠੀਕ ਹੈ, ਖਾਸ ਤੌਰ ਤੇ ਬੀਬੀਆਂ ਵੀ ਕਹਿੰਦੀਆਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਜਿਹੜੀਆਂ, ਉਹ ਕਹਿੰਦੀਆਂ ਕਿ ਸਾਨੂੰ ਛੇ ਸੌ ਯੂਨਿਟ ਫ੍ਰੀ ਦੇਤੀ ਜੀ ਤੇ ਉਧਰ ਸਾਡਾ ਪੰਜ ਹਜ਼ਾਰ ਰੁਪਏ ਦਾ ਬਚਤ ਹੋ ਗਈ।
ਹੂੰ ਹੂੰ
ਉਹ ਭਾਈ ਉਹ ਵੀ ਤਾਂ ਇਹਨਾਂ ਨੇ ਵਾਅਦਾ ਕੀਤਾ ਹੀ ਸੀ, ਉਹ ਵਾਅਦਾ ਕੀਤਾ ਸੀ ਤਾਂ ਦਿੱਤੀ ਹੈ।
ਕੀਤਾ ਸੀ, ਵਾਅਦੇ ਕੀਤੇ, ਚੋਣ ਮੈਨੀਫੈਸਟੋ 'ਚ ਕਿਹਾ ਇਹਨੇ। ਹਾਂ, ਹੁਣ ਉਹ ਰਾਜਸਥਾਨ 'ਚ ਵੀ ਕਰੀ ਜਾਂਦੇ ਆ।
ਔਰ ਉਹ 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 ਇਹਨਾਂ ਨੇ ਕੱਲੀ ਤਿੰਨ ਸੌ ਆਪਦੇ ਕੱਲੀ ਤਿੰਨ ਸੌ ਦਿੱਤੀ, ਸੌ ਯੂਨਿਟ ਵਧਾਈ ਇਹਨਾਂ ਨੇ ਮਹੀਨੇ ਦੀ, ਦੋ ਸੌ ਤਾਂ ਪਹਿਲਾਂ ਹੀ ਫ੍ਰੀ ਸੀ,
ਹੂੰ ਹਾਂ ਦੋ ਸੌ ਫੀ ਦੋ ਸੌ ਪਹਿਲਾਂ ਸਹੀ ਹੈ, ਸਹੀ।
ਠੀਕ ਹੈ ਨਾ। ਤੇ ਐਸਸੀ ਭਾਈਚਾਰੇ ਨੂੰ ਸੌ ਯੂਨਿਟ ਦੋ ਸੌ ਯੂਨਿਟ ਤਾਂ ਪਹਿਲਾਂ ਹੀ ਫ੍ਰੀ ਸੀ, ਸੌ ਹੀ ਵਧਾਈ ਹੈ।
ਹੂੰ
ਔਰ ਅਸਲ 'ਚ ਤਰਕ ਦੇ ਆਧਾਰ ਤੇ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਵਾ ਲਓ,
ਹੂੰ ਗਰਾਊਂਡ ਲੈਵਲ ਤੇ
ਜੁਮਲੇਬਾਜ਼ੀ ਹੈ, ਪਰ ਗਰਾਊਂਡ ਲੈਵਲ ਤੇ ਕੱਖ ਨਹੀਂ ਹੈ। ਜੇ ਤੁਸੀਂ ਕਰੋਗੇ ਚੰਗੇ ਰਹੋਗੇ। ਹਾਂ, ਕਈ ਫੈਸਲੇ ਤੁਸੀਂ ਚੰਗੇ ਲਏ ਆ, ਉਹਨਾਂ ਦੀ ਅਸੀਂ ਤੁਹਾਡੀ ਸਰਾਹਨਾ ਕਰਦੇ ਹਾਂ, ਠੀਕ ਹੈ।
ਹੂੰ ਹੂੰ ਸਹੀ
ਪਰ ਯਾਰ ਨਾਲ ਨਾਲ ਕਈ ਫੈਸਲੇ ਮੈਂ ਤੁਹਾਨੂੰ ਹੋਰ ਯਾਦ ਕਰਾਉਣਾ।
ਹੂੰ
ਤੁਸੀਂ ਕਿਹਾ ਸੀਗਾ ਪੰਜਾਬ ਦੇ ਜਿਹੜੇ ਹੈਗੇ ਆ ਪੈਨਸ਼ਨਰ ਨੇ, ਪੁਰਾਣੀ ਪੈਨਸ਼ਨ ਬਹਾਲੀ ਸਕੀਮ ਲੈ ਕੇ ਜਿਹੜੇ ਧਰਨੇ ਲਾਉਂਦੇ ਸੀ, ਤੁਸੀਂ ਸਰਕਾਰ ਜੀ ਕਹਿਤਾ ਸੀ, ਬਿਆਨ ਦਿੱਤਾ ਕਿ ਪੁਰਾਣੀ ਪੈਨਸ਼ਨ ਬਹਾਲ ਕਰਤੀ, ਅਸੀਂ ਤੋਹਫਾ ਦਿੱਤਾ, ਤੇ ਉਹ ਸਰਕਾਰ ਜੀ ਅੱਜ ਤੱਕ ਹਲੇ ਤੱਕ ਲਾਗੂ ਹੀ ਨਹੀਂ ਹੋਇਆ।
ਹੂੰ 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 ਹਾਂ, ਉਹ ਵੀ ਨਹੀਂ ਹੋਇਆ।
ਕਿੱਥੇ ਆ ਉਹ?
ਜਿਹੜੇ ਕੱਚੇ ਮੁਲਾਜ਼ਮ ਉਹ ਵੀ ਅੱਜ ਤੱਕ ਧਰਨੇ ਪ੍ਰਦਰਸ਼ਨ ਕਰੀ ਜਾਂਦੇ ਸਾਰੇ ਤਰ੍ਹਾਂ ਦੇ।
ਉਹ ਲਟਕਦੇ ਪਏ ਨੇ ਤੁਹਾਡੇ। ਹਾਂ, ਇਹ ਸਾਰੀਆਂ ਚੀਜ਼ਾਂ ਤੁਹਾਡੇ ਪ੍ਰਚਾਰ ਬੋਰਡਾਂ ਦੀ ਸ਼ਿੰਗਾਰ ਜ਼ਰੂਰ ਬਣ ਗਈਆਂ, ਪਰ ਲੋਕਾਂ ਦੇ ਹੱਥ ਪੱਲੇ ਕੁਝ ਨਹੀਂ ਆਇਆ ਜੀ।
ਹੂੰ
ਉਹ ਸਗੋਂ ਉਲਟਾ ਲੋਕਾਂ ਦੇ ਬੋਝ ਹੀ ਪਿਆ, ਕਿਉਂਕਿ ਤੁਹਾਡੇ ਜਿਹੜੇ ਪੋਸਟਰ ਛਪਾਉਣ ਵਾਸਤੇ ਜਿਹੜਾ ਪੈਸਾ ਖਰਚ ਹੋਇਆ ਉਹ ਵੀ ਤਾਂ ਲੋਕਾਂ ਦੀ ਜੇਬ ਚੋਂ ਹੀ ਗਿਆ।
ਸੋ ਸੋ ਆਪਾਂ ਇਹਨੂੰ ਗੱਲ ਨੂੰ ਹੁਣ ਸਮੇਟ ਗਏ ਤੇ ਧੰਨਵਾਦ।
ਹਾਂ, ਆਸ ਕਰਦੇ ਹਾਂ ਆਸ ਕਰਦੇ ਹਾਂ ਕਿ ਦੋ ਹਜ਼ਾਰ ਜਿਹੜੀਆਂ ਜਿਹੜੀਆਂ ਲੇਟੈਸਟ ਹੁਣ ਜਿਹੜੀਆਂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਚੱਲ ਰਹੀਆਂ, ਉਹਦਾ ਨਤੀਜਾ ਕੋਈ ਸਾਰਥਕ ਹੋਵੇ ਤੇ ਜਿਹੜੀ ਵੀ ਪਾਰਟੀ ਨੂੰ ਲੋਕ ਫਤਵਾ ਦੇਣ, ਉਹ ਪਾਰਟੀ ਦਾ ਨੁਮਾਇੰਦਾ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ।
ਹਾਂ ਹੂੰ ਹੂੰ ਉਮੀਦਾਂ ਤੇ ਖਰੇ। ਧੰਨਵਾਦ ਗੱਲਬਾਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸੁਖਵਿੰਦਰ ਸਹੋਤਾ ਜੀ, ਜਿਨ੍ਹਾਂ ਵੱਲੋਂ ਬਾਖੂਬੀ ਤਰਨ ਤਾਰਨ ਜਿਮਨੀ ਚੋਣ ਤੇ ਗੱਲਬਾਤ ਕੀਤੀ ਗਈ, ਕਿਉਂਕਿ ਜਿਮਨੀ ਚੋਣ ਦੇ ਵਿੱਚ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਲੋਕ ਸਾਰੇ ਕਹਿ ਰਹੇ ਨੇ ਕਿ ਸਰਕਾਰ ਦਾ ਪਲੜਾ ਭਾਰੀ ਹੈ ਅਤੇ ਜੇਕਰ ਇਹ ਪਲੜਾ ਬਦਲਦਾ ਹੈ ਤਾਂ ਸਤਾਈ ਦੇ ਵਿੱਚ ਫਿਰ ਸਰਕਾਰ ਨੂੰ ਇਹ ਚੀਜ਼ ਦੇ ਸੋਚਣਾ ਪਵੇਗਾ ਕਿ ਕਿਹੜੇ ਮੁੱਦੇ ਸੀ, ਕਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕੀ ਲੋਕਾਂ ਨੂੰ ਤੁਸੀਂ ਸਬਜ਼ ਬਾਗ ਦਿਖਾਏ ਸੀ, ਕਿ ਉਹਨਾਂ ਦੇ ਖਰੇ ਉਤਰੇ ਜਾਂ ਤੁਹਾਡੇ ਕਹਿਣ ਤੇ ਪ੍ਰਸ਼ਾਸਨ ਚੱਲ ਰਿਹਾ ਹੈਗਾ, ਜਾਂ ਲੋਕਾਂ ਦੇ ਜੋ ਅਸਲ ਮੁੱਦੇ ਨੇ ਉਹ ਪੂਰੇ ਕੀਤੇ, ਨਸ਼ਾ ਹੋਵੇ, ਨੌਕਰੀ ਹੋਵੇ, ਤੇ ਇਹ ਚੀਜ਼ਾਂ ਤੁਸੀਂ ਪੂਰੀਆਂ ਕੀਤੀਆਂ ਨੇ, ਤੇ ਜੇਕਰ ਇਹ ਕੀਤੀਆਂ ਨੇ ਤਾਂ ਤੁਹਾਨੂੰ ਲੋਕ ਫਤਵਾ ਦੇਣਗੇ, ਤੇ ਨਹੀਂ ਤਾਂ ਫਿਰ ਹੁਣ ਸਤਾਈ ਦੀ ਜਿਹੜੀ ਦੌੜ ਆ ਉਹ ਵੀ ਦੂਰ ਨਹੀਂ, ਉਹ ਜਲਦੀ ਲੋਕ ਇਹ ਚੀਜ਼ ਦਾ ਵੀ ਜਵਾਬ ਦੇਣਗੇ।